ਮਾਰਕੀਟ ਦੇ ਵਿੱਚ ਕਿੰਨੀਆਂ ਦੁਕਾਨਾਂ ਲੱਗਦੀਆਂ ਨੇ ਜੀ?
ਉਰੇ ਅੱਠ ਨੌ ਸੌ ਦੇ ਕਰੀਬ ਦੁਕਾਨ ਲੱਗਦੀ ਹੈ ਜੀ।
ਅੱਜ ਕਿਉਂ ਨਹੀਂ ਲਗਾਈਆਂ?
ਸਰ, ਅੱਜ ਸਾਨੂੰ ਸਾਢੇ ਪੰਜ ਵਜੇ ਇੱਕ ਨੋਟੀਫਿਕੇਸ਼ਨ ਆ ਗਿਆ ਸੀਗਾ ਵੀ ਕੱਲ੍ਹ ਕੇਜਰੀਵਾਲ ਸਾਹਿਬ ਨੇ ਆਉਣਾ ਤੇ ਸ਼ਾਇਦ ਸੀਐਮ ਸਾਹਿਬ ਨੇ ਵੀ ਆਉਣਾ।
ਅੱਜ ਲੱਗਦਾ ਕਿ ਤੁਹਾਡੇ ਬਿਜ਼ਨਸ 'ਤੇ ਵੀ ਕੋਈ ਫਰਕ ਪਿਆ ਹੈਗਾ ਜਦੋਂ ਅੱਜ ਬ- ਬੰਦ ਹੋਈ?
ਨਹੀਂ, ਫਰਕ ਤਾਂ ਪੈਂਦਾ ਹੀ ਹੈ। ਇਹ ਤਾਂ ਤੁਸੀਂ ਇਹ ਜਿਹੀ ਗੱਲ ਨਹੀਂ ਹੈ ਕਿ ਫਰਕ ਨਹੀਂ ਪੈਂਦਾ, ਫਰਕ ਪੈਂਦਾ ਹੈ। ਕਿਹਾ ਜਾਂਦਾ ਕਿ ਕਹਿੰਦੇ ਅ- ਅਰਵਿੰਦ ਕੇਜਰੀਵਾਲ ਤੇ ਉਰੇ ਹਮਲੇ ਹੋਣ ਨੂੰ ਫਿਰਦੇ ਨੇ ਜਾਂ ਭਗਵੰਤ ਮਾਨ ਤੇ ਕੋਈ ਹਮਲੇ ਹੋਣ ਨੂੰ ਫਿਰਦੇ ਨੇ। ਕੱਲ੍ਹ ਨੂੰ ਸਾਡੀ ਮਾਰਕੀਟ 'ਚ ਆ ਕੇ ਕੋਈ ਦੂਸਰਾ ਤੀਸਰਾ ਬੰਦਾ ਆ ਕੇ ਐਦਾਂ ਦੀ ਹਰਕਤ ਕਰ ਜਾਏਗਾ ਤੇ ਬਲੇਮ ਸਾਡੇ ਵਰਗਿਆਂ ਤੇ ਪੈ ਜਾਂਦਾ।
ਪੰਜਾਬ ਦੇ ਮੁੱਖ ਮੰਤਰੀ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ Patiala ਆ ਰਹੇ ਨੇ। Patiala ਦੌਰਾ ਹੈ। Patiala ਦੇ ਕ- ਪ੍ਰਾਚੀਨ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਵੀ ਹੋਣਾ ਹੈ ਔਰ ਉੱਥੇ ਮੀਡੀਆ ਦੇ ਨਾਲ ਗੱਲਬਾਤ ਵੀ ਹੋਣੀ ਹੈ। ਲੇਕਿਨ ਇਸ ਦੇ ਨਾਲ ਕਈ ਲੋਕਾਂ ਦੇ ਕੰਮਕਾਰ ਪ੍ਰਭਾਵਿਤ ਹੋਏ ਨੇਗੇ, ਕਿਉਂਕਿ ਖਾਸ ਤੌਰ ਤੇ ਅੱਜ ਸੰਡੇ ਦਾ ਦਿਨ ਹੈ ਤਾਂ Patiala ਦੇ ਵਿੱਚ ਸੰਡੇ ਮਾਰਕੀਟ ਲੱਗਦਾ ਹੈਗਾ। ਇੱਕ ਵਾਰ ਸੰਡੇ ਮਾਰਕੀਟ ਦਿਖਾਉਣਾ ਤੁਹਾਨੂੰ ਕਿਵੇਂ ਇੱਕਦਮ ਖਾਲੀ ਪਿਆ ਹੋਇਆ। ਹਾਲਾਂਕਿ ਸੰਡੇ ਮਾਰਕੀਟ ਦੀ ਤਿਆਰੀ ਹੁੰਦੀ ਹੈ ਹਰ ਸੰਡੇ ਐਤਵਾਰ ਨੂੰ ਇੱਥੇ ਵੱਡੇ ਪੱਧਰ ਦੇ ਉੱਪਰ ਮਾਰਕੀਟ ਲੱਗਦਾ। ਅੱਠ ਨੌ ਸੌ ਦੁਕਾਨਦਾਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਤੇ ਫੜੀ ਲਗਾ ਕੇ ਔਰ ਆਪਣਾ ਮਾਲ ਵੇਚਣ ਦੀ ਕੋਸ਼ਿਸ਼ ਕਰਦੇ ਨੇ। ਹਫ਼ਤੇ ਦੇ ਵਿੱਚ ਇੱਕ ਵਾਰ ਇਹ ਮਾਰਕੀਟ ਲੱਗਦਾ ਹੈਗਾ ਬੜੇ ਵੱਡੇ ਪੱਧਰ ਦੇ ਉੱਪਰ ਔਰ ਦੂਰੋਂ ਦੂਰੋਂ ਲੋਕ ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇਗੇ। ਆਸਾਂ ਲੋਕਾਂ ਦੀ ਇਹ ਹੁੰਦੀ ਹੈ ਕਿ ਅੱਜ ਜਦੋਂ ਸਮਾਨ ਲੈ ਕੇ ਆਏ ਆ ਤੇ ਸਮਾਨ ਵਿਕੇਗਾ। ਕਈ ਟੇਬਲ ਜਿਹੜੇ ਲਾਈਨ ਸਿਰ ਲੱਗੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਐਤਵਾਰ ਨੂੰ ਜਦੋਂ ਵੱਡੇ ਪੱਧਰ ਦੇ ਉੱਪਰ ਮਾਰਕੀਟ ਲੱਗਦਾ ਤਾਂ ਕਈ ਕਿਲੋਮੀਟਰ ਤੱਕ ਦਾ ਏਰੀਆ ਜਿਹੜਾ ਉਹ ਆਸ-ਪਾਸ ਦਾ ਭਰ ਜਾਂਦਾ ਇਸ ਫੜੀ ਦੇ ਨਾਲ। ਲੇਕਿਨ ਇਸ ਵਕਤ ਸੂਨਾ ਪਿਆ ਨਜ਼ਰ ਜ਼ਰੂਰ ਆ ਰਿਹਾ ਔਰ ਅੱਠ ਨੌ ਸੌ ਦੇ ਲੋਕ ਕਰੀਬ ਜਿਹੜੇ ਹੁੰਦੇ ਨੇ ਜੋ ਦੁਕਾਨਾਂ ਲਾਉਂਦੇ ਨੇ ਇੱਥੇ ਫੜੀਆਂ ਲਾਉਂਦੇ ਨੇਗੇ। ਲੇਕਿਨ ਇਸ ਵਕਤ ਜੇਕਰ ਕਹੀਏ ਕਿ ਮੁੱਖ ਮੰਤਰੀ ਦੇ ਦੌਰੇ ਕਾਰਨ ਇਹਨਾਂ ਫੜੀ ਵਾਲਿਆਂ ਦਾ ਕੰਮਕਾਰ ਰੁਕਿਆ। ਹਾਲਾਂਕਿ ਇਹਨਾਂ ਲੋਕਾਂ ਦਾ ਕੀ ਕਹਿਣਾ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇਹ ਟੈਂਟ ਨੇ ਪ੍ਰੋਪਰ, ਕਿਉਂਕਿ ਕੱਚੇ ਟੈਂਟ ਲੱਗਦੇ ਨੇ ਔਰ ਇਹਦੇ ਥੱਲੇ ਟੇਬਲ ਲਾ ਕੇ ਤੇ ਆਪਣਾ ਮਾਲ ਵੇਚਣ ਦੇ ਲਈ ਲੋਕ ਜਿਹੜੇ ਨੇ ਉਹ ਖੜਦੇ ਨੇਗੇ। ਲੇਕਿਨ ਇਸ ਵਕਤ ਜੇਕਰ ਕਹੀਏ ਤਾਂ ਬਿਲਕੁਲ ਵੀ ਜਿਹੜੀ ਫੜੀਆਂ ਲਾਉਣ ਦੀ ਇਜਾਜ਼ਤ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ, ਕਿ ਇਸ ਦਾ ਕਾਰਨ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਉਹ ਅੱਜ ਪਹੁੰਚ ਰਹੇ ਨੇਗੇ, ਜਿਨ੍ਹਾਂ ਕਾਰਨ ਜਿਨ੍ਹਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਪੂਰਾ ਫੈਸਲਾ ਹੈ ਉਹ ਕਿਤੇ ਨਾ ਕਿਤੇ ਲਿੱਤਾ ਗਿਆ, ਜਿਸ ਕਰਕੇ ਪੂਰਾ ਮਾਰਕੀਟ ਖਾਲੀ ਹੈਗਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਦਾਅਵਾ ਸਰਕਾਰ ਦਾ ਹਾਲਾਂਕਿ ਇਹ ਸੀਗਾ ਕਿ ਆਮ ਲੋਕਾਂ ਵਾਂਗ ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਅਸੀਂ ਗਰੀਬ ਦਾ ਰੋਜ਼ਗਾਰ ਵਧਾਵਾਂਗੇ। ਇਸ ਤਰੀਕੇ ਦੀਆਂ ਰੇੜੀਆਂ, ਇਸ ਤਰੀਕੇ ਦੀਆਂ ਫੜੀਆਂ ਕਾਫੀ ਲੱਗਣੀਆਂ ਸੀਗੀਆਂ। ਕੱਚੇ ਟੈਂਟ ਹਲੇ ਵੀ ਲੱਗੇ ਹੋਏ ਨੇ ਕਿਉਂਕਿ ਇਹ ਸਿਰਫ ਐਤਵਾਰ ਦੇ ਦਿਨ ਲੱਗਦੇ ਨੇ, ਲੇਕਿਨ ਇਸ ਵਕਤ ਸੂਨੇ ਪਏ ਜ਼ਰੂਰ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ। ਹੁਣ ਮਾਰਕੀਟ ਵਾਲਿਆਂ ਨੂੰ ਕੀ ਸੁਨੇਹਾ ਆਇਆ ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ।
ਹਾਂ ਜਤਿੰਦਰ ਜੀ, ਮਾਰਕੀਟ ਦੇ ਵਿੱਚ ਕਿੰਨੀਆਂ ਦੁਕਾਨਾਂ ਲੱਗਦੀਆਂ ਨੇ ਜੀ?
ਉਰੇ ਅੱਠ ਨੌ ਸੌ ਦੇ ਕਰੀਬ ਦੁਕਾਨ ਲੱਗਦੀ ਹੈ ਜੀ।
ਅੱਜ ਕਿਉਂ ਨਹੀਂ ਲਗਾਈਆਂ?
ਸਰ, ਅੱਜ ਸਾਨੂੰ ਸਾਢੇ ਪੰਜ ਵਜੇ ਇੱਕ ਨੋਟੀਫਿਕੇਸ਼ਨ ਆ ਗਿਆ ਸੀਗਾ ਵੀ ਕੱਲ੍ਹ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਨੇ ਆਉਣਾ ਤੇ ਸ਼ਾਇਦ ਸੀਐਮ ਸਾਹਿਬ ਨੇ ਵੀ ਆਉਣਾ, ਵੀ ਉਹਨਾਂ ਦੀ ਪ੍ਰੋਟੋਕੋਲ ਹੋ ਗਿਆ ਸੀ ਵੀ ਡੀਸੀ ਸਾਹਿਬ ਵੱਲੋਂ ਵੀ ਕੋਈ ਗਲਤ ਆਨਸਰ ਪੰਗਾ ਲੈ ਕੇ ਤੁਹਾਡੀ ਮਾਰਕੀਟ 'ਚ ਵੜ ਜਾਂਦਾ ਹੈ ਤਾਂ ਉਰੇ ਭੀੜ ਹੁੰਦੀ ਹੈ, ਵੀ ਉਹਨਾਂ ਨੂੰ ਅਸੀਂ ਕਿਵੇਂ ਲੱਭਾਂਗੇ, ਵੀ ਤੁਸੀਂ ਸਾਡਾ ਸਾਥ ਦਿਓ ਤੇ ਅਸੀਂ ਜਿਵੇਂ ਵੀ ਹੋਏਗਾ ਤੁਹਾਡਾ ਜੋ ਘਾਟਾ ਵਾਧਾ ਅਸੀਂ ਆਪੇ ਪੂਰਾ ਕਰਵਾ ਦਾਂਗੇ।
ਇਹ ਨੋਟੀਫਿਕੇਸ਼ਨ ਤੁਹਾਨੂੰ ਲਿਖਿਤ ਰੂਪ ਚ ਦਿੱਤਾ ਗਿਆ ਜਾਂ ਫੋਨ ਤੇ ਦੱਸਿਆ ਗਿਆ?
ਨਹੀਂ ਸਰ, ਲਿਖਤ ਰੂਪ 'ਚ ਨਹੀਂ ਆਇਆ, ਇਹ ਸਾਨੂੰ ਫੋਨ ਤੇ ਆਇਆ ਜੀ
ਬਾਈ ਜ਼ੁਬਾਨੀ ਹੋਇਆ।
ਫੋਨ ਤੇ ਆਇਆ, ਜ਼ੁਬਾਨੀ ਹੋਇਆ।
ਸਾਢੇ ਪੰਜ ਵਜੇ। ਫਿਰ ਅਸੀਂ ਅਸੀਂ ਐਸਐਚਓ ਸਾਹਿਬ ਨੂੰ ਮਿਲੇ, ਉਹਨਾਂ ਨੂੰ ਬੜਾ ਵਧੀਆ ਸਾਨੂੰ ਗਾਈਡ ਕੀਤਾ।
ਹੂੰ ਹੂੰ
ਉਹ ਕਹਿੰਦੇ ਇਹ ਪ੍ਰੋਟੋਕੋਲ ਹੈ, ਕੋਈ ਵੀ ਸਰਕਾਰ ਆਏਗੀ, ਐ ਨਹੀਂ ਚਾਹੇ ਕਾਂਗਰਸ, ਚਾਹੇ ਬੀਜੇਪੀ, ਚਾਹੇ ਅਕਾਲੀ ਜਾਂ ਨਹੀਂ ਕੋਈ ਵੀ ਆਮ ਆਦਮੀ, ਇਹ ਪ੍ਰੋਟੋਕੋਲ ਹੁੰਦਾ ਉਹਨਾਂ ਦੀ ਸੁਰੱਖਿਆ ਦੇ ਲਈ। ਤੁਹਾਡਾ ਜਿਹੜਾ ਏਰੀਆ ਰੈੱਡ ਜ਼ੋਨ 'ਚ ਹੈ, ਇਸ ਲਈ ਤੁਹਾਨੂੰ ਇਹ ਬੰਦ।
ਇਹ ਕਦੋਂ ਦੀ ਗੱਲ ਹੈ ਜਿਹੜਾ ਤੁਹਾਨੂੰ ਦੱਸਤਾ ਸੀਗਾ?
ਇਹ ਸਾਢੇ ਪੰਜ ਵਜੇ ਕੱਲ੍ਹ ਸ਼ਾਮ।
ਸਾਢੇ ਪੰਜ ਵਜੇ। ਇਹ ਕਈ ਟੈਂਟ ਹਲੇ ਵੀ ਲੱਗੇ ਹੋਏ ਨੇਗੇ, ਇਹਦਾ ਕਾਰਨ ਕੀ ਹੈਗਾ?
ਸਰ, ਇਹ ਕਈ ਵਾਰੀ ਵਿਚਾਰੇ ਪੰਜ ਵਜੇ ਲੱਗੇ ਜਾਂ ਛੇ ਵਜੇ ਲੱਗੇ, ਕਈ ਵਾਰੀ ਮੁੰਡੇ ਲਾ ਜਾਂਦੇ ਆ, ਉਹ ਫਿਰ ਰਾਤ ਨੂੰ ਹਨੇਰੀ ਚੱਲ ਪਈ, ਉਹਦੇ ਕਰਕੇ ਉਹ ਚੱਕ ਨਹੀਂ ਪਾਏ।
ਇਹ ਮਾਰਕੀਟ ਤੋਂ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਆਪਣੀ ਦੁਕਾਨਾਂ ਲਗਾਉਣ ਲਈ?
ਸਰ, ਲੋਕਲ ਹੀ ਹੈ ਸਾਰਾ, Patiala ਜ਼ਿਲ੍ਹਾ, Patiala ਜ਼ਿਲ੍ਹਾ।
ਸਾਰਾ ਪਟਿਆਲੇ ਦਾ।
ਤੁਸੀਂ ਵੀ ਇੱਥੇ ਹੀ ਮਾਰਕੀਟ ਦੇ
ਹਾਂਜੀ ਹਾਂਜੀ ਸਭ।
ਹਾਂਜੀ ਹਾਂਜੀ।
ਕਿਵੇਂ, ਤੁਹਾਡਾ ਕੀ ਕੰਮ ਕਾਰ ਹੈ?
ਮੇਰਾ ਉਰੇ ਟੇਬਲ ਪ੍ਰੋਵਾਈਡ ਕਰਦਾ ਸਾਰਿਆਂ ਨੂੰ ਮੈਂ, ਉਰੇ ਪੂਰੀ ਮਾਰਕੀਟ ਵਿੱਚ ਟੇਬਲ ਪ੍ਰੋਵਾਈਡ ਕਰਾਉਣ ਦਾ ਕੰਮ ਮੇਰਾ ਹੀ ਹੈ ਜੀ।
ਹੂੰ ਕਿੰਨੇ ਟੇਬਲ ਹੁੰਦੇ ਨੇਗੇ?
ਤਕਰੀਬਨ ਲੱਗ ਜਾਂਦਾ ਜੀ ਤਿੰਨ ਤੋਂ ਚਾਰ ਹਜ਼ਾਰ ਟੇਬਲ ਲੱਗ ਜਾਂਦਾ ਸਾਡਾ।
ਤਿੰਨ ਚਾਰ ਹਜ਼ਾਰ ਟੇਬਲ ਆ ਜਾਂਦਾ। ਅੱਜ ਲੱਗਦਾ ਕਿ ਤੁਹਾਡੇ ਬਿਜ਼ਨਸ 'ਤੇ ਵੀ ਕੋਈ ਫਰਕ ਪਿਆ ਹੈਗਾ ਜਦੋਂ ਅੱਜ ਬੰਦ ਹੋਏਗਾ?
ਨਹੀਂ, ਫਰਕ ਤਾਂ ਪੈਂਦਾ ਹੀ ਹੈ, ਇਹ ਤਾਂ ਤੁਸੀਂ ਇਹੋ ਜਿਹੀ ਗੱਲ ਨਹੀਂ ਹੈ ਕਿ ਫਰਕ ਨਹੀਂ ਪੈਂਦਾ, ਫਰਕ ਪੈਂਦਾ ਹੈ। ਬਟ ਇਹ ਹੈ ਕਿ ਕਦੀ ਕਦਾਰ ਸਾਨੂੰ ਵੀ ਨਾਲ ਚੱਲਣਾ ਪੈਂਦਾ, ਸਾਨੂੰ ਵੀ ਪੁਲਿਸ ਦੀ ਵੀ ਮਜਬੂਰੀ ਸਮਝਣੀ ਪੈਂਦੀ ਹੈ ਤੇ ਪੋਲੀਟੀਸ਼ੀਅਨ ਵਾਲਿਆਂ ਦੀ ਵੀ ਮਜਬੂਰੀ ਸਮਝਣੀ ਪੈਂਦੀ ਹੈ। ਉਹ ਵੀ ਕਹਿੰਦੇ ਕਿ ਉਹਨਾਂ ਦੀ ਜਾਨ ਨੂੰ ਸੁਰੱਖਿਆ ਹੈ, ਕਿਉਂਕਿ ਗੱਲ ਤਾਂ ਸੱਚੀ ਹੈ ਕਿ ਕਿਉਂਕਿ ਹੁਣ ਕਿਹਾ ਜਾਂਦਾ ਕਿ ਕਹਿੰਦੇ ਅ- ਅਰਵਿੰਦ ਕੇਜਰੀਵਾਲ ਤੇ ਉਰੇ ਹਮਲੇ ਹੋਣ ਨੂੰ ਫਿਰਦੇ ਨੇ ਜਾਂ ਭਗਵੰਤ ਮਾਨ ਤੇ ਕੋਈ ਹਮਲੇ ਹੋਣ ਨੂੰ ਫਿਰਦੇ ਨੇ। ਕੱਲ੍ਹ ਨੂੰ ਸਾਡੀ ਮਾਰਕੀਟ 'ਚ ਆ ਕੇ ਕੋਈ ਦੂਸਰਾ ਤੀਸਰਾ ਬੰਦਾ ਆ ਕੇ ਐਦਾਂ ਦੀ ਹਰਕਤ ਕਰ ਜਾਏਗਾ ਤੇ ਬਲੇਮ ਸਾਡੇ ਵਰਗਿਆਂ ਤੇ ਪੈ ਜਾਂਦਾ, ਕਿਉਂਕਿ ਮਾਰਕੀਟ ਅਸੀਂ ਸੰਭਾਲਣੀ ਹੈ।
ਹੂੰ
ਫਿਰ ਉਸ ਤੋਂ ਬਾਅਦ ਜੇ ਬਾਈ ਚਾਂਸ ਕੋਈ ਹਰਕਤ ਹੋ ਜਾਂਦੀ ਹੈ ਤੇ ਕੱਲ੍ਹ ਨੂੰ ਪੁਲਿਸ ਤੋਂ ਖੱਜਲ ਖਵਾਰ ਹੋਣ ਨਾਲੋਂ ਚੰਗਾ ਇੱਕ ਦਿਨ ਬੰਦ ਹੀ ਕਰ ਲਈਏ। ਫਿਰ ਇਹ ਇਹ ਖੱਜਲ ਖਵਾਰੀ ਤੋਂ ਤਾਂ ਅਸੀਂ ਬਚਾਂਗੇ ਨਾ ਜੀ।
ਹੂੰ ਹਫਤੇ ਦੇ ਵਿੱਚ ਇੱਕ ਦਿਨ ਹੀ ਲੱਗਦਾ ਇਹ ਮਾਰਕੀਟ ਹੈ ਨਾ?
ਹਾਂਜੀ ਹਾਂਜੀ, ਹਫਤੇ ਦੇ ਇੱਕ ਦਿਨ, ਇੱਕ ਦਿਨ ਹੀ ਲੱਗਦਾ।
ਇੱਕ ਦਿਨ ਲੱਗਦਾ ਹੈਗਾ।
ਹਾਂਜੀ,
ਇਹ ਡੀਸੀ ਸਾਹਿਬ ਵੱਲੋਂ ਹੈ ਵੀ ਡੀਸੀ ਸਾਹਿਬ ਨੇ ਜਿਵੇਂ ਸਾਨੂੰ ਹੁਕਮ ਲਾਏ ਵੀ ਪ੍ਰਧਾਨ ਸਾਹਿਬ ਇਵੇਂ ਇਵੇਂ ਤੁਸੀਂ ਚੱਲਣਾ, ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਚੱਲ ਰਹੇ ਹਾਂ, ਅਸੀਂ ਵੀ ਅਸੀਂ ਉਹਨਾਂ ਨਾਲ ਹੀ ਖੜੇ ਹਾਂ, ਵੀ ਅਸੀਂ ਉਹਨਾਂ ਦਾ ਸਾਥ ਪੂਰਾ ਦਿੱਤਾ ਹੈ ਪੁਲਿਸ ਮੁਲਾਜ਼ਮਾਂ ਦਾ, ਹਰ ਕਿਸੇ ਦਾ।
ਤਾਂ ਇਹ ਕਿੰਨੇ ਲੋਕ ਹੋਣਗੇ ਜੀ ਤੁਹਾਡੇ ਪ੍ਰਧਾਨ ਸਾਹਿਬ ਤੁਹਾਡੇ ਮਾਰਕੀਟ ਦੇ ਵਿੱਚ ਜਿਹੜੇ ਸਿਰਫ ਇੱਕ ਦਿਨ ਦੁਕਾਨ ਲਗਾਉਂਦੇ ਨੇ ਜੀ, ਬਾਕੀ ਹੋਰ ਕੋਈ ਕੰਮ ਨਹੀਂ ਉਹਨਾਂ ਦਾ?
ਸਰ, ਸਾਰੇ ਤਕਰੀਬਨ ਤਕਰੀਬਨ ਇੱਕ ਦੀ ਲੈ ਲਈ ਹੈ ਜੀ।
ਇੱਕ ਦਿਨ ਦੇ ਵਿੱਚ ਹਫਤੇ ਦੀ ਕਮਾਈ ਕਮਾਉਂਦੇ ਨੇ।
ਅਸੀਂ ਸਿੰਗਲ ਡੇ ਵਾਲੇ ਹੀ ਨੇ।
ਪਤਾ ਕੀ ਹੈ ਜੀ, ਕੁਝ ਗੁਜਰਾਤੀ ਹੈ ਜਿਹੜੇ ਸਮਾਨ ਇਕੱਠਾ ਕਰਦੇ ਆ ਭਾਂਡੇ ਦੇ ਕੇ ਜਾਂ ਕੁਝ ਵੀ, ਉਸ ਤੋਂ ਬਾਅਦ ਫਿਰ ਇਹ ਆਪਣਾ ਐਤਵਾਰ ਆ ਕੇ ਵੇਚ ਜਾਂਦੇ ਆ।
ਉਹ ਥਾਂ ਕਿੰਨੀ ਦੂਰ ਹੋਣੀ ਜਿੱਥੇ ਮੁੱਖ ਮੰਤਰੀ ਦਾ ਪ੍ਰੋਗਰਾਮ ਹੈ?
ਸਰ, ਨਾਲ ਹੀ ਹੈ, ਜ਼ਿਆਦਾ ਦੂਰ ਨਹੀਂ, ਪੰਜ ਸੱਤ ਸੌ ਮੀਟਰ ਦੇ ਵਿੱਚ ਹੀ ਹੈ।
ਕਿੰਨੀ ਕੁ ਦੂਰ? ਪੰਜ ਸੱਤ ਸੌ ਮੀਟਰ ਦੇ ਵਿੱਚ। ਤਾਂ ਕਰਕੇ ਇਹ ਬੰਦ ਕੀਤਾ।
ਹਾਂਜੀ, ਰੈੱਡ ਜ਼ੋਨ ਤਾਂ ਹੈ।
ਤਾਂ ਇਸ ਵਕਤ ਇਹ ਰੈੱਡ ਜ਼ੋਨ ਵਿੱਚ ਇਹ ਕਹਿੰਦੇ ਨੇ ਦੁਕਾਨਦਾਰ ਕਿ ਸਾਨੂੰ ਇਸ ਕਰਕੇ ਕਿਹਾ, ਹਾਲਾਂਕਿ ਲਿਖਿਤ ਦੇ ਵਿੱਚ ਕੁਝ ਨਹੀਂ, ਸਿਰਫ ਫੋਨ ਤੇ ਗੱਲ ਹੋਈ ਹੈ। ਇਹ ਸਾਫ਼ ਤੌਰ ਦੇ ਉੱਪਰ ਆਖਿਆ ਗਿਆ ਹੈਗਾ ਕਿ ਇਸ ਮਾਰਕੀਟ ਨੂੰ ਤਾਂ ਕਰਕੇ ਬੰਦ ਕਰਾਇਆ ਗਿਆ ਹੈਗਾ। ਲੇਕਿਨ ਇਸ ਵਕਤ ਜੇਕਰ ਇਹ ਤਸਵੀਰਾਂ ਵੇਖ ਪਾਓ ਤਾਂ ਅੱਠ ਨੌ ਸੌ ਦੇ ਕਰੀਬ ਦੁਕਾਨਾਂ ਹੋਣਗੀਆਂ ਔਰ ਲੇਕਿਨ ਇਸ ਵਕਤ ਇਹ ਬਿਲਕੁਲ ਸੁੰਨਾ ਪਿਆ ਹੋਇਆ, ਕਿਉਂਕਿ ਇਸ ਮਾਰਕੀਟ ਦੇ ਵਿੱਚ ਅੱਜ ਇਸ ਮਾਰਕੀਟ ਨੂੰ ਲਗਾਉਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ, ਕਿਉਂਕਿ ਇਸ ਕਾਰਨ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕਾਲੀ ਮਾਤਾ ਮੰਦਿਰ ਦੇ ਵਿੱਚ ਨਤਮਸਤਕ ਹੋਣਾ ਹੈ। ਨਤਮਸਤਕ ਹੋਣ ਕਾਰਨ ਇਹ ਦੁਕਾਨਾਂ ਬੰਦ ਕੀਤੀਆਂ ਗਈਆਂ ਨੇ। ਕਹਿੰਦੇ ਨੇ ਕਿ ਉਹਨਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਫੈਸਲਾ ਜਿਹੜਾ ਉਹ ਲਿੱਤਾ ਗਿਆ ਹੈਗਾ, ਜਿਸ ਫੈਸਲੇ ਕਰਕੇ ਅੱਜ ਇਹ ਦੁਕਾਨਾਂ ਬੰਦ ਕਰਾਈਆਂ ਗਈਆਂ ਨੇ। ਲੇਕਿਨ ਜ਼ਰੂਰ ਉਹਨਾਂ ਬਿਆਨਾਂ ਨੂੰ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈ ਜੋ ਬਿਆਨ ਪਹਿਲਾਂ ਹੁੰਦੇ ਸੀ ਕਿ ਕਿਉਂ ਵੀਆਈਪੀ ਟ੍ਰੀਟਮੈਂਟ ਲੋਕ ਲੈਂਦੇ ਨੇ, ਤਾਂ ਕੀ ਇਹ ਵੀਆਈਪੀ ਟ੍ਰੀਟਮੈਂਟ ਨਹੀਂ ਹੈ, ਇੱਕ ਸਵਾਲ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.